ਹਾਂਜੀ ਭਾਜੀ, ਕੀ ਨਾਂ ਤੁਹਾਡਾ?
ਰਿਸ਼ਪਾਲ ਸਿੰਘ ਨਾਂ ਜੀ ਮੇਰਾ, ਮੈਂ ਇੱਥੋਂ ਪਿੰਡ malsian ਦਾ ਵਸਨੀਕ ਹਾਂ।
ਹਾਂਜੀ ਰਿਸ਼ਪਾਲ ਸਿੰਘ ਜੀ, ਕੀ ਕਹਿਣਾ ਚਾਹੁੰਦੇ ਤੁਸੀਂ?
ਕਹਿਣਾ ਇਹ ਚਾਹੁੰਦਾ ਜੀ, ਦੇਖੋ ਇੱਕ ਪਾਸੇ ਸਵੱਛ ਭਾਰਤ ਅਭਿਆਨ ਦੇ ਤਹਿਤ ਮੁਹਿੰਮ ਚਲਾਈ ਜਾ ਰਹੀ ਪੂਰੇ ਭਾਰਤ ਦੇ ਵਿੱਚ।
ਠੀਕ ਆ ਜੀ।
ਸਾਡਾ ਜਿਹੜਾ ਜਲੰਧਰ ਮੋਗੇ ਵਾਲਾ ਹਾਈਵੇ ਉਹਦੇ ਉੱਤੇ ਪਿੰਡ ਪੈਂਦਾ malsian, ਉਹਦੇ ਤੁਸੀਂ ਸਫਾਈ ਦੇ ਹਾਲਾਤ ਦੇਖ ਸਕਦੇ ਹੋ ਜੋ ਹੈਗੇ ਆ, ਜਿਹਦਾ ਬਿਮਾਰੀਆਂ ਫੈਲਣ ਦਾ ਵੀ ਖਤਰਾ, ਇੱਥੇ ਐਕਸੀਡੈਂਟ ਹੋਣ ਦਾ ਵੀ ਖਤਰਾ।
ਹਾਂਜੀ।
ਬਹੁਤ ਸਾਰੇ ਵਾਹਨ ਪਹਿਲਾਂ ਵੀ ਇੱਕ ਬਿਲਕੁਲ ਨਾਲ ਇੱਥੇ ਕੱਟ ਦਿੱਤਾ ਗਿਆ ਜਿੱਥੇ ਰੋਜ਼ ਐਕਸੀਡੈਂਟ ਹੁੰਦਾ ਇੱਕ, ਔਰ ਉੱਥੇ ਜਿਹੜੀਆਂ ਫਲੈਸ਼ਰ ਲਾਈਟਾਂ ਲਾਈਆਂ ਗਈਆਂ ਉਹ ਵੀ ਕਈ ਕਾਫੀ ਸਮੇਂ ਤੋਂ ਬੰਦ ਪਈਆਂ।
ਠੀਕ ਆ। ਠੀਕ ਆ ਜੀ।
ਔਰ ਜਿਹੜੀਆਂ ਨਾ ਇੱਥੇ ਕੋਈ ਪੁਲਿਸ ਨਾਕਾ ਨਾ ਕੁਛ ਆ ਜਿਹੜਾ ਕਿ ਟ੍ਰੈਫਿਕ ਨੂੰ ਕੰਟਰੋਲ ਕਰ ਸਕੇ, ਕਿਉਂਕਿ ਉੱਥੇ ਜਿਹੜੀਆਂ ਜੈਬਰਾ ਕ੍ਰੋਸਿੰਗ ਜਾਂ ਹੋਰ ਲਾਈਨਾਂ ਲਾਈਆਂ ਗਈਆਂ ਉਹਦੀ ਪਾਲਣਾ ਕੋਈ ਨਹੀਂ ਕਰ ਰਿਹਾ। ਉੱਥੇ ਸਪੀਡ ਕੰਟਰੋਲ ਹੋਣੇ ਹਮੇਸ਼ਾ ਓਵਰ ਸਪੀਡ ਗੱਡੀਆਂ ਆਉਂਦੀਆਂ, ਨਾ ਓਵਰ ਸਪੀਡ ਦੇ ਚਲਾਨ ਹੋ ਰਿਹਾ, ਨਾ ਰੋਂਗ ਸਾਈਡ ਦੇ, ਕੋਈ ਨਹੀਂ ਪੁੱਛਣ ਵਾਲਾ ਜੀ ਇੱਥੇ,
ਕੋਈ ਮੁਲਾਜ਼ਮ ਨਹੀਂ ਹੁੰਦਾ?
ਕੋਈ ਨਹੀਂ ਜੀ ਇੱਥੇ ਹੁੰਦਾ। ਜੇ ਐਸ ਐਸ ਐਫ ਦੀ ਗੱਡੀ ਖੜੀ ਹੁੰਦੀ ਆ, ਉਹ ਸਿਰਫ ਇੰਨਾ ਕਿਹਾ ਵੀ ਗੇੜਾ ਕੱਢਿਆ ਆਉਂਦੇ ਆ, ਠੀਕ ਆ।
ਤੇ ਆਹ ਹੁਣ ਤੁਸੀਂ ਕੀ ਮੰਗ ਕਰਦੇ ਆ?
ਇਹ ਤਾਂ ਅਸੀਂ ਮੰਗ ਕਰਾਂਗੇ ਪ੍ਰਸ਼ਾਸਨ ਕੋਲੋਂ, ਇਹਦਾ ਜ਼ਿੰਮੇਵਾਰ ਟੋਟਲ ਜਿਹੜਾ ਸ਼ਾਹਕੋਟ ਤੇ ਜਲੰਧਰ ਜ਼ਿਲ੍ਹਾ ਪ੍ਰਸ਼ਾਸਨ ਆ, ਜਿਹਨੇ ਇੰਨਾ ਗੰਦ ਪਵਾਇਆ। ਇਹ ਤਾਂ ਕੁੰਭਕਰਨੀ ਨੀਂਦ ਸੁੱਤਾ ਪਿਆ ਜੀ।
ਹਾਂਜੀ।
ਹਾਂਜੀ ਸਰ, ਜੈ ਹਿੰਦ, ਨਮਸਕਾਰ ਜੀ। ਮੈਂ ਰੂਪਲਾਲ ਸ਼ਰਮਾ, ਜਨਰਲ ਸਕੱਤਰ ਹਿਊਮਨ ਰਾਈਟਸ ਪ੍ਰੈਸ ਕਲੱਬ Manchester Punjab. ਅਸੀਂ ਆਪਣੀ ਇੱਕ ਸਮਾਜ ਸੇਵੀ ਸੰਸਥਾ ਚਲਾ ਰਹੇ ਆ ਤੇ ਕਈ ਮੈਂ ਦੱਸ ਦੱਸਣਾ ਚਾਹੁੰਦਾ ਵਾਂ, ਜਿਹੜਾ ਆਪਣੇ ਨੈਸ਼ਨਲ ਹਾਈਵੇ ਆ ਜਲੰਧਰ ਤੋਂ ਮੋਗੇ ਜਾਂਦਾ ਐਨ ਐਚ, ਉਹਦੇ ਮਸ- ਜਿਹੜਾ malsian ਵਾ ਕਸਬਾ, ਮਤਲਬ ਦੋਦੀ ਦੇਖ ਸਕਦੇ ਆ, ਤੁਹਾਨੂੰ ਦਿਖਾ ਸਕਦੇ ਆ ਕਿ ਇੱਥੇ ਕੂੜੇ ਦੇ ਕਿੰਨੇ ਅੰਬਾਰ ਲੱਗੇ ਪਏ ਆ, ਜਦ ਕਿ ਹਰ ਵੇਲੇ ਜਿਹੜਾ ਪ੍ਰਸ਼ਾਸਨ ਆ ਇੱਥੋਂ ਹੀ ਲੰਘ ਰਿਹਾ ਵਾ। ਅਸੀਂ ਪ੍ਰੋਜੋਰ ਮੰਗ ਕਰਦੇ ਆ ਨੈਸ਼ਨਲ ਹਾਈਵੇ ਜਿਹੜਾ ਇਹਦਾ ਠੇਕੇਦਾਰ ਆ, ਜਿਹੜਾ ਠੇਕੇਦਾਰ ਕਰ ਰਿਹਾ ਵਾ, ਇਹ ਟੂਲ ਪਲਾਜ਼ਾ ਠੇਕਾ ਲੈ, ਟੂਲ ਪਲਾਜ਼ਾ ਲੋਕਾਂ ਕੋਲ ਟੈਕਸ ਲੈ ਰਿਹਾ ਗੱਡੀਆਂ ਦਾ ਰੋਡ ਤੇ ਲੰਘਾਉਣ ਦਾ। ਟੈਕਸ ਲੈਣ ਦਾ ਮਤਲਬ ਹੁੰਦਾ ਕਿ ਸਾਫ਼ ਸੁਥਰਾ ਜਿਹੜਾ ਵਾਤਾਵਰਨ ਨਾਲ ਮਿਲਣਾ ਚਾਹੀਦਾ ਵਾ। ਇੱਥੇ ਕੋਈ ਵਾਤਾਵਰਨ ਨਹੀਂ ਮਿਲ ਰਿਹਾ। ਪਹਿਲਾਂ ਤਾਂ ਕੂੜਾ ਵਾ, ਮੁੜ ਕੇ ਜ਼ਿਮੀਂਦਾਰ ਇੱਥੇ ਮੱਕੀ ਆਪਦੀ ਫੋਲ ਦਿੰਦੇ ਆ ਸੁਕਾਉਣ ਵਾਸਤੇ, ਕੋਈ ਕਿਸੇ ਦਾ ਕੰਟਰੋਲ ਨਹੀਂਗਾ। ਆ ਦੂਜੀ ਸਾਈਡ ਤੇ ਦੇਖੋ ਤਾਂ ਗੋਡੇ ਗੋਡੇ ਜਿਹੜਾ ਘਾਹ ਵਾ, ਜਿਹੜੀ ਫੁੱਟਪਾਥ ਤੇ ਫੁੱਲ ਲਾਏ ਹੋਏ ਆ, ਫੁੱਲ ਦਿਖਦੇ ਨਹੀਂ, ਘਾਹ ਹੀ ਜ਼ਿਆਦਾ ਦਿਖਦਾ ਵਾ। ਅੱਜ ਜੋ ਲੇਡੀਜ਼ ਲਾਈਆਂ ਵਾ, ਉਹ ਥੱਲੇ ਮਿੱਟੀ ਅੱਗੇ ਉੱਪਰ ਮਿੱਟੀ ਲਾਈ ਜਾਂਦੀਆਂ ਵਾ, ਕਿਉਂਕਿ ਇੱਕ ਬਾਰਿਸ਼ ਹੋਣੀ ਆ, ਮਿੱਟੀ ਫੇਰ ਦੁਬਾਰਾ ਉਹ ਰੋਡ ਦੇ ਵਿੱਚ ਆ ਜਾਣੀ ਆ। ਅਸੀਂ ਪੁਰਜ਼ੋਰ ਮੰਗ ਕਰਦੇ ਆ ਔਰ ਜਿਹੜੇ ਸਾਡੇ ਇਲਾਕੇ ਦੇ ਐਸਡੀਐਮ ਸਾਹਿਬ ਆ ਰਿਸ਼ਭ ਬੰਸਲ ਜੀ, ਉਹਨਾਂ ਨੂੰ ਕਹਿੰਦੇ ਕਿ ਫੌਰੀ ਤੌਰ ਤੇ ਇਹਦੇ ਵੱਲ ਧਿਆਨ ਦਿੱਤਾ ਜਾਵੇ। ਇਹ ਜਿਹੜਾ ਇੱਕ ਬਹੁਤ ਹੀ ਗੰਭੀਰ ਮੁੱਦਾ, ਅੱਜ ਕੱਲ੍ਹ ਬਿਮਾਰੀਆਂ ਦਾ ਖਾਸਾ ਵੱਧ ਰਿਹਾ, ਆਉਣ ਵਾਲੇ ਦਿਨਾਂ ਬਰਸਾਤਾਂ ਆਉਣਗੀਆਂ, ਇਹ ਕੂੜਾ ਰੁੜ ਕੇ ਜਿਹੜਾ ਰੋਡ ਤੇ ਆਊਗਾ, ਕਿਸੇ ਦਾ ਕੋਈ ਜਾਨੀ ਮਾਲੀ ਨੁਕਸਾਨ ਵੀ ਹੋ ਸਕਦਾ ਵਾ। ਤੁਰੰਤ ਜਿਹੜੇ ਇਸ ਇਸ ਸੰਬੰਧੀ ਧਿਆਨ ਦੇਣ ਦੀ ਲੋੜ ਆ। ਇੱਕ ਮੇਨ ਆਪਣਾ ਨੈਸ਼ਨਲ ਹਾਈਵੇ ਹੋਵੇ ਤੇ ਉਹਦੀ ਜਿਹੜੀ ਦਿਸ਼ਾ ਇੰਨੀ ਕੁ ਬਹੁਤ ਤਰਸਯੋਗ ਆ, ਤੁਹਾਨੂੰ ਸਾਰਾ ਦਿਖਾ ਰਹੇ ਆ।
malsian ਦੇ ਲੋਕਾਂ ਦੀ ਔਰ ਇਲਾਕੇ ਦੇ ਲੋਕਾਂ ਦੀ ਪੁਰਜ਼ੋਰ ਮੰਗ ਆ, ਜਿਹੜਾ ਇਹ ਰੋਡ ਆ ਸਾਫ਼ ਸੁਥਰਾ ਰਹਿਣਾ ਚਾਹੀਦਾ, ਲੋਕਾਂ ਨੂੰ ਸਾਫ਼ ਸੁਥਰਾ ਵਾਤਾਵਰਨ ਮਿਲਣਾ ਚਾਹੀਦਾ, ਰੋਡ ਸਾਫ਼ ਸੁਥਰਾ ਮਿਲਣਾ ਚਾਹੀਦਾ, ਤਾਂ ਜੋ ਹਰ ਇੱਕ ਭੈਣ ਭਰਾ ਜਿਹੜਾ ਵਾ ਆਪਣੀ ਜ਼ਿੰਦਗੀ 'ਚ ਇੱਥੋਂ ਲੰਘ ਰਿਹਾ ਵਾ, ਉਹ ਸਹੀ ਸਲਾਮਤ ਆਪਣੇ ਘਰੇ ਜਾ ਸਕੇ ਤੇ ਉਹ ਤੰਦਰੁਸਤ ਰਹਿ ਸਕੇ। ਜੈ ਹਿੰਦ।
ਹਾਂਜੀ ਭਾਜੀ, ਕੀ ਨਾਂ ਤੁਹਾਡਾ?
ਰਿਸ਼ਪਾਲ ਸਿੰਘ ਨਾਂ ਜੀ ਮੇਰਾ, ਮੈਂ ਇੱਥੋਂ ਪਿੰਡ malsian ਦਾ ਵਸਨੀਕ ਹਾਂ।
ਹਾਂਜੀ ਰਛਪਾਲ ਸਿੰਘ ਜੀ, ਕੀ ਕਹਿਣਾ ਚਾਹੁੰਦੇ ਤੁਸੀਂ?
ਕਹਿਣਾ ਇਹ ਚਾਹੁੰਦੇ, ਦੇਖੋ ਇੱਕ ਪਾਸੇ ਸਵੱਛ ਭਾਰਤ ਅਭਿਆਨ ਦੇ ਤਹਿਤ ਮੁਹਿੰਮ ਚਲਾਈ ਜਾ ਰਹੀ ਪੂਰੇ ਭਾਰਤ ਦੇ ਵਿੱਚ।
ਠੀਕ ਆ ਜੀ।
ਸਾਡਾ ਜਿਹੜਾ ਜਲੰਧਰ ਮੋਗੇ ਵਾਲਾ ਹਾਈਵੇ ਦੇ ਉੱਤੇ ਪਿੰਡ ਪੈਂਦਾ malsian, ਉਹਦੇ ਤੁਸੀਂ ਸਫਾਈ ਦੇ ਹਾਲਾਤ ਦੇਖ ਸਕਦੇ ਹੋ ਜੋ ਹੈਗੇ ਆ, ਜਿਹਦਾ ਬਿਮਾਰੀਆਂ ਫੈਲਣ ਦਾ ਵੀ ਖਤਰਾ, ਇੱਥੇ ਐਕਸੀਡੈਂਟ ਹੋਣ ਦਾ ਵੀ ਖਤਰਾ।
ਹਾਂਜੀ,
ਬਹੁਤ ਸਾਰੇ ਵਾਹਨ ਪਹਿਲਾਂ ਵੀ ਇੱਕ ਬਿਲਕੁਲ ਨਾਲ ਇੱਥੇ ਕੱਟ ਦਿੱਤਾ ਗਿਆ ਜਿੱਥੇ ਰੋਜ਼ ਐਕਸੀਡੈਂਟ ਹੁੰਦਾ ਇੱਕ, ਔਰ ਉੱਥੇ ਜਿਹੜੀਆਂ
ਠੀਕ ਆ।